ਜੀ, ਮੇਰਾ ਨਾਮ ਉਪਿੰਦਰ ਖੋਸਲਾ ਹੈ।
ਹਾਂਜੀ ਸਰ।
ਮੈਂ ਕੀ ਨਾਮ ਇੱਥੇ ਬੈਟਰੀ ਇਨਵਰਟਰ ਦਾ ਕੰਮ ਕਰਦਾ। ਮੇਰੀ ਫਰਮ ਦਾ ਨਾਮ ਹੈ ਡੈਕਰੋ ਵਰਲਡ ਹੈਗਾ। ਬੀਤੀ ਰਾਤ ਨੂੰ ਮੇਰੇ ਕੀ ਨਾਂ ਤੇ ਚੋਰ ਆਏ ਰਾਤੀ ਇੱਕ ਵਜੇ ਦੇ ਕਰੀਬ, ਤਕਰੀਬਨ ਦੋ ਵਜੇ ਤੱਕ ਰਹਿ ਕੇ ਉਹਨਾਂ ਨੇ ਤਕਰੀਬਨ ਸਾਰੇ ਬੈਟਰੀਆਂ ਤੇ ਬੈਟਰੀ ਇਨਵਰਟਰ ਚੋਰੀ ਕਰਕੇ ਲੈ ਗਏ ਬੜੇ ਫਿਲਮੀ ਅੰਦਾਜ਼ ਦੇ ਵਿੱਚ। ਬਾਹਰ ਪਰਦਾ ਲਗਾਇਆ, ਉਹ ਤੋਂ ਬਾਅਦ ਟਰੱਕ ਲਿਆ ਕੇ ਸ਼ਟਰ ਤੋੜ ਕੇ ਸਾਰਾ ਸਮਾਨ ਚੋਰੀ ਕਰਤਾ। ਸਭ ਤੋਂ ਪਹਿਲਾਂ ਉਹਨਾਂ ਨੇ ਜਿੰਨੇ ਸੀ ਸੀ ਟੀਵੀ ਕੈਮਰੇ ਸੀ, ਉਹਨਾਂ ਦੀ ਤਾਰਾਂ ਤੋੜ ਦਿੱਤੀਆਂ ਤੇ ਬਾਹਰ ਲਾਈਟ ਲੱਗੀ, ਲਾਈਟ ਦੀ ਵੀ ਤਾਰਾਂ ਤੋੜ ਦਿੱਤੀਆਂ ਹੈਗੀਆਂ।
ਇਹਨਾਂ ਦੇ ਹੈਗੇ ਉਹ ਛੋਟੀਆਂ।
ਤੇ ਉਹ ਤੋਂ ਬਾਅਦ ਹੁਣ ਪੁਲਿਸ ਆਈ ਆ, ਤਫਤੀਸ਼ ਕਰ ਰਹੀ ਹੈਗੀ ਆ ਤੇ ਸੀ ਸੀ ਟੀਵੀ ਤੇ ਆਸ-ਪਾਸ ਤੇ ਖੰਗਾਲ ਰਹੀ ਹੈਗੀ ਆ ਤੇ ਕੁਝ ਉਹਨਾਂ ਨੂੰ ਕਲੂ ਮਿਲੇ ਹੈਗੇ ਆ। ਤੇ ਆਪਾਂ ਵੀ ਅਹ, ਕੀ ਨਾਮ ਪੁਲਿਸ ਨੂੰ ਰਿਕੁਐਸਟ ਕੀਤੀ ਹੈਗੀ, ਜਲਦ ਤੋਂ ਜਲਦ ਸਾਡਾ ਮਾਲ ਰਿਕਵਰ ਕਰਾਇਆ ਜਾਏ ਤੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਇਹ ਖੋਸਲਾ ਸਾਹਿਬ, ਕਿੰਨੀ ਕੁ ਹੈਗੀ ਆਪਣੇ ਬੈਟਰੀ, ਕਿੰਨੀ ਕੁ ਤੁਹਾਡੇ ਹੈਗੀ ਕੁਆਂਟੀਟੀ, ਕਿੰਨੀ ਕੁ ਸੀਗੀ?
ਤਕਰੀਬਨ ਸਰ ਤੀਹ ਬੱਤੀ ਬੈਟਰੀਆਂ ਸੀਗੀਆਂ ਤੇ ਚੌਦਾਂ ਇਨਵਰਟਰ ਸੀਗੇ ਤੇ ਇੱਕ ਬੈਟਰੀ ਵਿੱਚੋਂ ਇਨਵਰਟਰ ਬੈਟਰੀ ਚੌਦਾਂ ਤੋਂ ਪੰਦਰਾਂ ਹਜ਼ਾਰ ਦੀ ਹੈ ਤੇ ਬਾਕੀ।
ਹੂੰ।
ਸਵੇਰੇ ਨਾ ਫੋਨ ਆਇਆ ਸੀ ਉਪਦੇਸ਼ ਖੋਸਲਾ ਜੀ ਦਾ। ਉਹ ਕਹਿੰਦੇ ਸਾਡੇ ਨਾ ਦੁਕਾਨ ਤੇ ਚੋਰੀ ਹੋ ਗਈ ਹੈ। ਅਸੀਂ ਤੁਰੰਤ ਇੱਥੇ ਪਹੁੰਚੇ ਤੇ ਇੱਥੇ ਕੁਝ ਬੈਟਰੀਆਂ ਚੋਰੀ ਹੋਈਆਂ, ਕੁਝ ਇਨਵਰਟਰ।
ਕਿਹੜੇ ਏਰੀਆ 'ਚ?
ਇਹ ਲੰਮਾ ਪਿੰਡ ਕਾਲੀ ਸੜਕ ਦੇ ਕੋਲ ਆ।
ਤੇ ਕਿੰਨਾ ਕੁ ਦੱਸਦੇ ਹੈਗੇ ਆ ਸਰ ਇਹਦਾ ਬੈਟਰੀ ਕਿੰਨੀਆਂ ਕੁ ਹੋਣਗੀਆਂ?
ਇਹਨਾਂ ਦੇ ਕਹਿਣ ਮੁਤਾਬਕ ਤੀਹ ਕੁ ਬੈਟਰੀ ਆ ਤੇ ਦਸ ਪੰਦਰਾਂ ਜਿਹੜੇ ਆ ਇਨਵਰਟਰ।
ਹੂੰ। ਤੇ ਉਹ ਕੋਈ ਦੇਖਿਆ ਸੀ ਸੀ ਟੀ ਕੈਮਰੇ ਹੈਗੇ ਆ ਲਾਗੇ ਸਾਗੇ ਕੁਛ?
ਚੈੱਕ ਕਰ ਰਹੇ ਆ ਜੀ, ਚੈੱਕ ਕਰ ਰਹੇ ਆ।
ਅੱਛਾ।
ਟਰੱਕ ਟਰੱਕ ਤੇ ਇੱਕ ਰਾਤ ਇੱਥੇ ਘੁੰਮਦਾ ਰਿਹਾ, ਉਹਨਾਂ ਉੱਤੇ ਹੀ ਆਏ, ਲੈ ਕੇ ਗਏ।
ਅੱਛਾ।
ਇਹਨਾਂ ਦੇ ਹੈਗੇ ਨੇ। ਉਹ ਛੋਟੀਆਂ ਵਾ।
ਤੇ ਕੋਈ ਹੋਰ ਕੋਈ ਇਹਨਾਂ ਦੇ ਵੱਲੋਂ ਕੋਈ ਕਿਸੇ ਦੇ ਸ਼ੱਕ ਸਰ?
ਸ਼ੱਕ ਹੁਣ ਆਪਾਂ ਇਨਵੈਸਟੀਗੇਸ਼ਨ ਕਰਨੇ ਆ, ਜੋ ਵੀ ਆ, ਫਿਰ ਸੀ ਸੀ ਟੀ ਵੀ ਕੈਮਰੇ ਵੀ ਕਢਾ ਰਹੇ ਹਾਂ ਫੁਟੇਜ।
ਠੀਕ ਹੈ।